ਦਿੱਲੀ ਜਾਣ ਵਾਸਤੇ ਪਹਿਲਾ ਟਰੈਕਟਰ ਜਿਹੜਾ ਕਹਿੰਦੇ ਕਿ ਇੱਥੋਂ ਬੈਰੀਕੇਡ ਟੱਪੂਗਾ, ਉਹ ਬਾਈ ਹੋਣੀ ਲੈ ਕੇ ਪਹੁੰਚ ਚੁੱਕੇ ਨੇ।
ਆਸ਼ਾ ਇਹ ਸ਼ੈ ਆ, ਜਿੱਥੋਂ ਕੋਈ ਟਰੈਕਟਰ ਟਰਾਲੀ ਨਾ ਨਾ ਪੱਟ ਸਕੇ, ਉੱਥੋਂ ਆਸ਼ਾ ਪੱਟ ਕੇ ਲੈ ਜਾਂਦਾ ਹੈ। ਪੰਜਾਬ, ਪੰਜਾਬੀ ਅਤੇ ਸਿੱਖ ਕੌਮ ਆ ਜਿਹੜੀ, ਇਹ ਜਿਹੜੀ ਆ ਸ਼ਹੀਦੀਆਂ ਹੀ ਦਿੱਤੀਆਂ ਇਹਨੇ। ਤੇ ਬਾਬਾ ਬੰਦਾ ਸਿੰਘ ਬਹਾਦਰ, ਗੁਰੂ ਗੋਬਿੰਦ ਸਿੰਘ ਦੇ ਵਾਰਸਾਂ ਸੀ।
ਫੁੱਲ ਲਾ ਕੇ ਤੁਸੀਂ ਪੂਰੀ ਤਿਆਰੀ ਕਰਕੇ ਆ ਗਏ।
ਹਾਂਜੀ, ਪੂਰਾ ਟੈਨਸ਼ਨ ਹੋ ਕੇ ਆਏ ਆ। ਹਾਂ, ਪੂਰਾ ਫੁੱਲ ਤੇ ਰਿਹਾ। ਅੱਗੇ ਆ ਵੇਖ ਲਓ, ਲਾਈਟਾਂ ਲੱਗੀਆਂ ਨੇ, ਸਾਰਾ ਕੁਝ ਸ਼ਿੰਗਾਰ ਕੇ ਲਿਆਏ ਆ।
ਸਾਲ ਵਾਲਾ ਤੁਹਾਨੂੰ ਲੱਗਦਾ ਕਿ ਇਹਦੇ ਪ੍ਰਸਤਾਵ ਦਿੱਤਾ ਹੈ, ਇਹ ਲੋਲੀਪੌਪ ਹੀ ਹੈ?
ਸਾਡੇ ਦੇਸ਼ ਦੀ ਜਿਹੜੀ ਫੌਜ ਆ ਅਗਨੀਵੀਰ, ਪੰਜ ਸਾਲ ਉਹ ਕਰਤਾ ਹੁੰਦਾ, ਦੇਖ ਲਓ ਹਾਲ ਕੀ ਹੋ ਗਿਆ ਸੀ। ਕਿੱਦਾਂ ਇਹਨਾਂ ਦਾ ਯਕੀਨ ਕਰ ਲਈਏ? ਦੋ ਹਜ਼ਾਰ ਚੌਦਾਂ ਤੋਂ ਲੈ ਪਹਿਲਾਂ ਖਾਦ ਦਾ ਰੇਟ ਕੀ ਸੀ, ਡੀਜ਼ਲ ਦਾ ਰੇਟ ਕੀ ਸੀ, ਦੂਜੀਆਂ ਵਸਤੂਆਂ ਦਾ ਰੇਟ ਕੀ ਸੀ, ਅੱਜ ਕਿੱਥੇ ਅੱਪੜ ਗਿਆ। ਸਾਡੀ ਫਸਲ ਦਾ ਉਸ ਹਿਸਾਬ ਦੇ ਨਾਲ ਮੇਲ ਨਹੀਂ ਖਾਂਦਾ।
ਕਿਸਾਨਾਂ ਨੇ ਕੱਲ ਦਿੱਲੀ ਜਾਣਾ ਹੈ ਔਰ ਪਹਿਲਾਂ ਹੀ ਇੱਥੇ ਕਿਸਾਨ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਤਾਂ ਕੱਲ ਦਿੱਲੀ ਜਾਣ ਵਾਸਤੇ ਪਹਿਲਾ ਟਰੈਕਟਰ ਜਿਹੜਾ ਕਹਿੰਦੇ ਕਿ ਇੱਥੋਂ ਬੈਰੀਕੇਡ ਟੱਪੂਗਾ, ਉਹ ਬਾਈ ਹੋਣੀ ਲੈ ਕੇ ਪਹੁੰਚ ਚੁੱਕੇ ਨੇ। ਈਸ਼ਰ ਦੇ ਉੱਤੇ ਫੁੱਲ ਵੀ ਲਾ ਲਏ ਔਰ ਕਹਿੰਦੇ ਤਿਆਰੀ ਵੀ ਪੂਰੀ ਹੈ, ਕੱਲ ਪਹਿਲਾ ਟਰੈਕਟਰ ਕਹਿੰਦੇ ਹੀ ਟਪਾਉਣਾ। ਗੱਲਬਾਤ ਕਰਦੇ ਆ ਤਾਂ ਬਾਈ ਜੀ, ਕੱਲ ਪਹਿਲਾ ਟਰੈਕਟਰ ਕਹਿੰਦੇ ਹੀ ਟਪਾਉਣਾ?
ਹਾਂਜੀ, ਇਹੀ ਟਪਾਉਣਾ ਜੀ।
ਅੱਛਾ, ਫੁੱਲ ਲਾ ਕੇ ਤੁਸੀਂ ਪੂਰੀ ਤਿਆਰੀ ਕਰਕੇ ਆ ਗਏ?
ਹਾਂਜੀ, ਹਾਂਜੀ, ਪੂਰਾ ਟੈਨਸ਼ਨ ਹੋ ਕੇ ਆਏ ਆ। ਹਾਂ, ਪੂਰਾ ਫੁੱਲ ਤੇ ਰਿਹਾ। ਅੱਗੇ ਆ ਵੇਖ ਲਓ, ਲਾਈਟਾਂ ਲੱਗੀਆਂ ਨੇ, ਸਾਰਾ ਕੁਝ ਸ਼ਿੰਗਾਰ ਕੇ ਲਿਆਏ ਆ।
ਉੱਥੋਂ ਅਥਰੂ ਗੈਸ ਦੇ ਗੋਲੇ ਵੀ ਆਣੇ ਨੇ ਕਹਿੰਦੇ।
ਫਿਰ ਕੀ ਹੋ ਗਿਆ? ਉਹ ਸਾਡੇ ਭਰਾ ਹੀ ਹੈ ਜਿਨ੍ਹਾਂ ਸਾਡੇ ਤੇ ਮਾਰਨੇ ਆ। ਸਾਡੇ ਦੇਸ਼ ਦੀ ਅਵਾਮ ਹੀ ਆ, ਸਾਡੇ ਦੇਸ਼ ਦੀ ਸਰਕਾਰ ਦੇ ਬੰਦੇ ਆ, ਆਪਦੇ ਅਵਾਮ ਤੇ ਮਾਰਨੇ ਆ, ਹੋਰ ਤਾਂ ਨਹੀਂ ਕਿਤੇ ਮਾਰਨੇ। ਹਾਂ,
ਤੇਰਾਂ ਤਰੀਕ ਨੂੰ ਵੀ ਦਾਗੇ ਸੀਗੇ, ਉਦੋਂ ਵੀ ਉਰੇ ਸੀਗੇ ਤੁਸੀਂ?
ਨਹੀਂ, ਉਦੋਂ ਨਹੀਂ ਹੈਗੇ ਸੀ, ਮੈਂ ਪਰਸੋਂ ਆਇਆ। ਹਾਂਜੀ, ਤੇ ਟਰੈਕਟਰ ਸਾਡਾ ਪਹਿਲਾਂ ਆ ਗਿਆ ਸੀ। ਹਾਂਜੀ, ਬਸ ਹੁਣ
ਜਿਹੜਾ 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 ਤੇਰਾਂ ਨੂੰ ਸਭ ਕੁਝ ਹੋਇਆ, ਉਹ ਦੇਖ ਕੇ ਵੀ ਐਵੇਂ ਨਹੀਂ ਹੈਗਾ ਮਨ ਦੇ ਵਿੱਚ ਕਿ ਕੱਲ ਨੂੰ ਜਦੋਂ ਜਾਓਗੇ ਤਾਂ ਫਿਰ ਗੋਲੇ ਵੱਜਣਗੇ ਜਾਂ ਅਥਰੂ ਗੈਸ ਦੇ ਗੋਲੇ ਜਦੋਂ ਦਾਗਣਗੇ ਜਾਂ ਗੋਲੀਆਂ ਦਾਗਣਗੇ ਤਾਂ ਕੰਮ ਖਰਾਬ ਹੋ ਸਕਦਾ ਹੈ?
ਤੁਸੀਂ ਵੇਖ ਲਓ ਜੀ, ਪੰਜਾਬ, ਪੰਜਾਬੀ ਅਤੇ ਸਿੱਖ ਕੌਮ ਆ ਜਿਹੜੀ, ਇਹ ਜਿਹੜੀ ਆ ਸ਼ਹੀਦੀਆਂ ਹੀ ਦਿੱਤੀਆਂ ਇਹਨੇ। ਇਹ ਬਾਬਾ ਬੰਦਾ ਸਿੰਘ ਬਹਾਦਰ, ਗੁਰੂ ਗੋਬਿੰਦ ਸਿੰਘ ਦੇ ਵਾਰਸਾਂ ਅਸੀਂ। ਅਸੀਂ ਆਪਦੇ ਹੱਕ ਲੈਣ ਜਾ ਰਹੇ ਹਾਂ, ਕੋਈ ਹੋਰ ਤਾਂ ਲੈਣ ਜਾ ਨਹੀਂ ਰਹੇ। ਅਸੀਂ ਹੱਕ ਕਿਵੇਂ ਲੈਣ ਜਾ ਰਹੇ? ਜੋ ਇਹਨਾਂ ਵਾਅਦੇ ਕੀਤੇ, ਅਸੀਂ ਉਹਨਾਂ ਤੋਂ ਉਹੀ ਮੰਗ ਰਹੇ ਹਾਂ। ਇਹਨਾਂ ਹੀ ਵਾਅਦਾ ਕੀਤਾ ਸੀ, ਤੁਹਾਡੀਆਂ ਮੰਗਾਂ ਸਾਰੀਆਂ ਮੰਨਾਂਗੇ, ਸਵਾਮੀਨਾਥਨ ਰਿਪੋਰਟ ਲਾਗੂ ਕਰਾਂਗੇ, ਤੁਹਾਨੂੰ ਦੋ ਕਰੋੜ ਨੌਕਰੀ।
ਤਾਂ ਕਹਿੰਦੇ ਅਸੀਂ ਪ੍ਰਸਤਾਵ ਦੇਤਾ, ਕਹਿੰਦੇ ਪੰਜ ਫਸਲਾਂ ਦਾ ਪ੍ਰਸਤਾਵ ਦੇਤਾ, ਕਹਿੰਦੇ ਮੰਨ ਲਓ, ਕਹਿੰਦੇ ਵਧੀਆ ਪ੍ਰਸਤਾਵ ਹੈ ਉਹ ਕਹਿੰਦੇ।
ਉਹ ਵਧੀਆ ਨਹੀਂ ਹੈਗਾ। ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਸਾਡੇ ਮੂੰਗੀ ਵੀ ਬੀਜੀ ਗਈ, ਮੱਕੀ ਵੀ ਬੀਜੀ ਗਈ, ਨਰਮਾ ਵੀ ਬੀਜਿਆ ਗਿਆ। ਜੇ ਸਾਡੀ ਜਦੋਂ ਅਸੀਂ ਉਹ ਮੱਕੀ ਕੱਟਣੀ ਆ, ਉਦੋਂ ਬਾਰਿਸ਼ਾਂ ਦਾ ਮੌਸਮ ਆ ਜਾਂਦਾ। ਮੂੰਗੀ ਕੱਟਦੇ ਆ, ਬਾਰਿਸ਼ਾਂ ਦਾ ਦੌਰ ਆ ਜਾਂਦਾ। ਕੀ ਸਰਕਾਰ ਸਾਨੂੰ ਉਹ ਮੁਆਵਜ਼ਾ ਦੇਵੇਗੀ? ਕੀ ਉਸ ਮੁਆਵਜ਼ੇ ਤੇ ਸਾਨੂੰ ਮਿਲੇਗਾ ਕੋਈ? ਸਾਡਾ ਨੁਕਸਾਨ ਹੋਵੇਗਾ। ਨਾਲੇ ਉਦੋਂ ਜਿਹੜਾ ਮੌਸਮ ਹੈ ਮੱਕੀ ਦਾ, ਆਪਣੇ ਬਾਰਿਸ਼ਾਂ ਦਾ ਮੌਸਮ ਹੋ ਜਾਂਦਾ, ਪਾਣੀ ਖੜ ਜਾਂਦਾ,
ਫਿਰ ਫਸਲੀ ਚੱਕਰ ਚੋਂ ਬਾਹਰ ਨਹੀਂ ਨਿਕਲ ਸਕਦਾ ਕਿਸਾਨ ਕੀ ਕਣਕ ਤੇ ਝੋਨਾ ਝੋਨਾ ਹੀ ਜਿਹੜੀ ਹੈਗੀ ਆ ਉਹ ਕਿਸਾਨਾਂ ਦੇ ਕੋਲ ਵਿਕਲਪ ਹੈ?
ਨਿਕਲ ਸਕਦਾ ਹੈ, ਯਾਨੀ ਕਿ ਪੱਕੀ ਐਮਐਸਪੀ ਦੇਣ ਨਾ, ਇਹ ਕੋਈ ਚਾਰ ਪੰਜ ਸਾਲ ਦਾ ਐਗਰੀਮੈਂਟ ਕਰ ਲਓ ਤੁਸੀਂ,
ਕੰਟਰੈਕਟ ਕੰਟਰੈਕਟ ਫਾਰਮਿੰਗ ਵਾਲਾ ਕੰਮ ਨਾ ਕਰਨ।
ਉਹ ਨਾ ਕਰਨ, ਪੱਕਾ ਦੇਣ। ਜਦੋਂ ਮਰਜ਼ੀ ਅਸੀਂ ਮੱਕੀ ਆਪਦੀ ਬੀਜ ਲਈਏ, ਜਦੋਂ ਮਰਜ਼ੀ ਵੇਚ ਲਈਏ, ਸਰਕਾਰ ਪੂਰੀ ਜ਼ਿੰਮੇਵਾਰੀ ਲਵੇ, ਜਿਹੜੀ ਮੂੰਗੀ ਦੀ ਵੀ ਜ਼ਿੰਮੇਵਾਰੀ ਲਵੇ, ਅਸੀਂ ਫਿਰ ਬੀਜਦੇ ਹਾਂ।
ਜਿਹੜਾ ਇਹ ਪੰਜ ਸਾਲ ਵਾਲਾ ਤੁਹਾਨੂੰ ਲੱਗਦਾ ਕਿ ਇਹਦੇ ਪ੍ਰਸਤਾਵ ਦਿੱਤਾ ਹੈ, ਇਹ ਲੋਲੀਪੌਪ ਹੀ ਹੈ?
ਇਹ ਲੋਲੀਪੌਪ ਹੈ, ਮੈਂ ਕਹਿਣਾ ਨਹੀਂ ਚਾਹੁੰਦਾ, ਪਰ ਕਹਿਣਾ ਸਾਡੇ ਦੇਸ਼ ਦੀ ਜਿਹੜੀ ਫੌਜ ਆ ਅਗਨੀਵੀਰ ਪੰਜ ਸਾਲ ਉਹ ਕਰਤਾ ਹੁੰਦਾ, ਦੇਖ ਲਓ ਹਾਲ ਕੀ ਹੋ ਗਿਆ, ਅਸੀਂ ਕਿੱਦਾਂ ਇਹਨਾਂ ਦਾ ਯਕੀਨ ਕਰ ਲਈਏ। ਇੱਕ ਮੈਂ ਹੋਰ ਗੱਲ ਕਰਨਾ ਚਾਹੁੰਦਾ, ਸਾਡੇ border ਤੋਂ ਚਿੱਟਾ ਆ ਰਿਹਾ ਹੈ, ਸਾਡੀ ਨੌਜਵਾਨੀ ਪੀੜ੍ਹੀ ਆ ਜਿਹੜੀ, ਉਹ ਕੀ ਹਾਲ ਇਹਨਾਂ ਕਰਤਾ। ਇਹਨਾਂ ਤੋਂ ਚਿੱਟਾ ਤਾਂ ਰੁਕਿਆ ਨਹੀਂ, ਸਾਨੂੰ ਦਿੱਲੀ ਜਾਣ ਤੋਂ ਰੋਕਦੇ ਯਾਰ। ਇਹ ਸਾਡੇ ਆਵਾਮ ਆ, ਤੁਸੀਂ ਇੱਕ ਰਾਜ ਕਰਨ ਵਾਲੇ ਜੇ, ਇਹ ਪਰਜਾ
ਤਾਂ ਕਹਿੰਦੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਿਸਾਨਾਂ ਦੇ ਵਾਸਤੇ ਸੋਚਦੇ ਨੇ ਔਰ ਕਿਸਾਨਾਂ ਦੇ ਲਈ ਹਮੇਸ਼ਾ ਕਹਿੰਦੇ ਵਧੀਆ ਕੰਮ ਕਰਦੇ ਨੇ,
ਤੇ ਫਿਰ ਖੁਦਕੁਸ਼ੀਆਂ ਕਿਉਂ ਹੋ ਰਹੀਆਂ ਨੇ? ਫਿਰ ਕਿਸਾਨੀਵਾਦ ਜਿਹੜਾ ਘਾਟੇ 'ਚ ਕਿਉਂ ਜਾ ਰਿਹਾ ਹੈ? ਕਿਸਾਨੀ ਲਾਹੇਵੰਦ ਕਿਉਂ ਨਹੀਂ ਰਹਿ ਗਿਆ? ਤੁਸੀਂ ਇਹ ਹਿਸਾਬ ਲਾ ਲਓ, ਜਦੋਂ ਦੋ ਹਜ਼ਾਰ ਚੌਦਾਂ ਤੋਂ ਲੈ ਪਹਿਲਾਂ ਖਾਦ ਦਾ ਰੇਟ ਕੀ ਸੀ, ਡੀਜ਼ਲ ਦਾ ਰੇਟ ਕੀ ਸੀ, ਦੂਜੀਆਂ ਵਸਤੂਆਂ ਦਾ ਰੇਟ ਕੀ ਸੀ, ਅੱਜ ਕਿੱਥੇ ਅੱਪੜ ਗਿਆ। ਸਾਡੀ ਫਸਲ ਦਾ ਉਸ ਹਿਸਾਬ ਦੇ ਨਾਲ ਮੇਲ ਨਹੀਂ ਖਾਂਦਾ, ਸਾਨੂੰ ਖਰਚੇ ਬਹੁਤ ਪੈਂਦੇ ਨੇ। ਮੈਂ ਇਹ ਕਹਿਣਾ ਚਾਹੁੰਦਾ ਕਿ ਨੌਜਵਾਨ ਜਿਹੜੇ ਸਾਡੇ ਦੇਸ਼ ਦੀ ਰੀੜ੍ਹ ਦੀ ਹੱਡੀ ਆ, ਇਹਨਾਂ ਨੂੰ ਅਪੀਲ ਕਰਦਾ, ਆਪਾਂ ਕੱਲ੍ਹ ਦਿੱਲੀ ਨੂੰ ਜਿਹੜੀ ਜਥੇਬੰਦੀ ਵਾਲੀ ਨੇ ਕਾਲ ਦਿੱਤੀ ਆ, ਵੱਧ ਤੋਂ ਵੱਧ ਆਪਾਂ ਇੱਥੇ ਆਈਏ ਤੇ ਸਹਿਯੋਗ ਕਰੀਏ ਤੇ ਆਪਣਾ ਹੱਕ ਲੈ ਕੇ ਦਿੱਲੀਓਂ ਆਈਏ। ਅੱਗੇ ਵੀ ਲਏ ਸੀ, ਮੁੜ ਕੇ ਆਏ, ਮੋਦੀ ਨੂੰ ਝੁਕਾਇਆ, ਹੁਣ ਵੀ ਝੁਕਾਵਾਂਗੇ। ਬੈਰੀਕਾਡ ਕੋਈ ਸਿਆਣੀ, ਆਸ਼ਾ ਟਰੈਕਟਰ ਆ, ਭਾਵੇਂ ਛੋਟਾ, ਸਭ ਤੋਂ ਪੁਰਾਣਾ ਟਰੈਕਟਰ ਸਾਡਾ ਵਾਹੀ ਆ, ਜੋ ਅਸੀਂ ਟਿੱਬੇ ਜਾਂ ਕੁਛ ਇਹਨਾਂ ਨਾਲ ਹੀ ਪੱਧਰ ਕੀਤੇ ਸੀ, ਆਪਦੀਆਂ ਖੇਤੀ ਖੇਤੀ ਜਿਹੜੀ ਉਪਜਾਊ ਕੀਤੀ ਸੀ।
ਆਸ਼ਾ ਦਾ ਬਾਪੂ ਇੱਕ ਪਚਾਸੀ ਮਾਡਲ ਵੀ ਚੱਕੀ ਫਿਰਦਾ ਉਰੇ।
ਕੀ ਫਿਰਦਾ ਜੀ? ਹਾਂਜੀ ਹਾਂਜੀ, ਚੱਕੀ ਫਿਰਦੇ ਆ।
ਤਾਂ ਕਹਿੰਦੇ ਕਿ ਨਾਲੇ ਬੈਰੀਕੇਡ ਵੀ ਆਰਾਮ ਨਾਲ ਕਹਿੰਦੇ ਆਸ਼ਾ ਧੋ ਕੇ ਲਿਆਊਗਾ,
ਆਸ਼ਾ ਇਹਦੀ ਸ਼ੈ ਆ, ਜਿੱਥੋਂ ਕੋਈ ਟਰੈਕਟਰ ਟਰਾਲੀ ਨਾ ਨਾ ਪੱਟ ਸਕੇ, ਉੱਥੋਂ ਆਸ਼ਾ ਪੱਟ ਕੇ ਲੈ ਜਾਂਦਾ ਹੈ। ਹਾਂਜੀ
ਕਹਿੰਦੇ ਆਸ਼ਾ ਮੈਦਾਨ 'ਚ ਕਰੇ ਤਮਾਸ਼ਾ,
ਹਾਂਜੀ ਹਾਂਜੀ ਹਾਂਜੀ, ਇਹ ਦੇਖ ਲਓ ਕੱਲ ਜੋ ਉਹ ਗਮ।
ਫਿਰ ਪੂਰਾ ਤਮਾਸ਼ਾ।
ਹਾਂਜੀ ਹਾਂਜੀ ਹਾਂਜੀ।
ਤਾਂ ਬਾਈ ਆਸ਼ਾ ਲੈ ਕੇ ਆਏ ਨੇ, ਕਹਿ ਰਹੇ ਨੇ ਕਿ ਕੱਲ ਤਿਆਰੀ ਪੂਰੀ ਹੈ, ਦੇਖਣਾ ਹੋਊਗਾ ਹੁਣ ਕੱਲ ਦਾ ਦਿਨ ਕਿਹੋ ਜਿਹਾ ਰਹਿੰਦਾ। ਸਾਡੀ ਫੇਰ ਵੀ ਇਹੀ ਰੱਬ ਨੂੰ ਅਰਦਾਸ ਵੀ ਹੈ ਔਰ ਲੋਕਾਂ ਨੂੰ ਵੀ ਇਹੀ ਅਪੀਲ ਹੈ ਕਿ ਸੰਜਮ ਨਾ ਖੋ, ਜੋ ਕਿਸਾਨ ਜਥੇਬੰਦੀਆਂ ਕਹਿਣਗੀਆਂ ਸ਼ਾਂਤਮਈ ਤਰੀਕੇ ਨਾਲ ਉਸੇ ਤਰੀਕੇ ਦੇ ਨਾਲ ਹੀ ਕੰਮ ਜਿਹੜਾ ਕੱਲ ਲੋਡ ਕੀਤਾ ਜਾਵੇ। ਕੈਮਰਾ ਪਰਸਨ ਜਸ਼ਨ Gagandeep Singh, pro Punjab T V.